ਮੇਰਾ ਸਕੂਲ ਹੈ ਜਿਹੜਾ ਉਹ ਲੱਗਦਾ ਨੌ ਵਜੇ ਤੇ ਹੁਣ ਨੌ ਦਸ ਹੋ ਗਏ ਨੇਗੇ ਤੇ ਮੈਂ ਪੰਜ ਦਸ ਮਿੰਟ ਲੇਟ ਹੋ ਰਹੀ ਹਾਂ। ਤੇ ਮੈਂ Hello guys, welcome to my new vlog. ਤੇ ਹੁਣ ਮੈਂ ਪਾਈ ਹੋਈ ਸੀ ਸਕੂਲ ਦੀ ਡਰੈਸ ਤੇ ਮੈਂ ਜਾ ਰਹੀ ਸੀ ਸਕੂਲ ਤੇ ਆਪਣੀ ਬੋਤਲ ਵਗੈਰਾ ਜਿਹੜੀ ਹੈਗੀ ਮੰਮਾ ਨੇ ਭਰ ਦਿੱਤੀ ਹੈਗੀ। ਕਮਰੇ ਦੀ ਸਫਾਈ ਕਰਦੇ ਹੋਏ, ਚਾਚੀ ਕੱਪੜੇ ਧੋਂਦੇ ਹੋਏ। ਹੁਣ ਆਪਾਂ ਚੱਲਦੇ ਸਕੂਲ ਕਿਉਂਕਿ ਮੇਰਾ ਸਕੂਲ ਹੈ ਜਿਹੜਾ ਉਹ ਲੱਗਦਾ ਨੌ ਵਜੇ ਤੇ ਹੁਣ ਨੌ ਦਸ ਹੋ ਗਏ ਨੇਗੇ ਤੇ ਮੈਂ ਪੰਜ ਦਸ ਮਿੰਟ ਲੇਟ ਹੋ ਰਹੀ ਹਾਂ ਤੇ ਮੈਂ ਪਾਪਾ ਨੂੰ ਕਹਿੰਦੀ ਚਲੋ ਜਲਦੀ ਚਲੋ। ਫਿਰ ਮੈਂ ਮਿਲੂੰਗੀ ਤੁਹਾਨੂੰ ਸਕੂਲ ਤੋਂ ਆ ਕੇ। ਤੇ ਗਾਇਜ਼ ਹੁਣ ਮੈਂ ਸਕੂਲ ਤੋਂ ਆ ਗਈ ਸੀ ਤੇ ਹੁਣ ਆਪਾਂ ਕੰਟੀਨਿਊ ਕਰਦੇ ਆ ਆਪਣਾ ਅੱਜ ਦਾ ਵਲੌਗ। ਤੇ ਆ ਸੀਗੇ ਮੰਮਾ ਹੋਰੇ ਭਾਂਡੇ ਮਾਂਜ ਰਹੇ ਨੇ।
Anmol, ਪਾਣੀ ਦੀ ਬੋਤਲ ਰੱਖਿਆ ਇੱਕ ਵਾਰੀ।
ਠੀਕ ਹੈ, ਰੱਖਿਆ ਨੇ ਕਿ ਆਨੇ ਹੁਣ ਆਪਾਂ ਬੋਤਲ ਉੱਤੇ।
ਤੇ ਗਾਇਜ਼, ਅਸੀਂ ਹੁਣ ਖਾ ਰਹੇ ਸੀ ਹਲਵਾ, ਮਿੱਠਾ ਮਿੱਠਾ ਸੂਜੀ ਦਾ ਬਣਾਇਆ ਹੋਇਆ। ਚਾਹਤ ਨੇ ਕਹਿੰਦੀ, ਦੀਦੀ ਆਜੋ, ਧੁੱਪੇ ਬੈਠ ਕੇ ਗਰਮ ਗਰਮ ਹਲਵਾ ਖਾਂਦੇ ਆ। ਹੁਣ ਤਾਂ ਪੂਰੀ ਗਰਮੀ ਲੱਗਣ ਲੱਗੀ।
ਧੁੱਪ ਵੀ ਬਹੁਤ ਨਿਕਲੀ ਹੋਈ ਹੈ।
Anmol, ਲੈ ਲੈ ਲਾ। ਪਾਵਾਂ?
ਨਹੀਂ ਨਹੀਂ, ਖਾ ਲਿਆ ਹਲਵਾ।
ਠੀਕ ਹੈ, ਮੈਂ ਰੱਖ ਕੇ ਆਵਾਂ।
ਲਿਓ, ਮੈਂ ਰੱਖਿਆ ਨਹੀਂ।
Thank you.
Welcome.
ਇਹ ਤਾਂ ਸਾਡਾ ਪੁੱਤ।
ਲੋ ਵੀ ਚਾਰ ਗਾਜਰ ਦਾ।
ਨਾ, ਹਜੇ ਕਿੱਥੇ ਗਾਜਰ ਦਾ ਪਾਉਣਾ ਹਜੇ ਤਾਂ, ਹਜੇ ਤਾਂ ਸੁਕਾ ਰਹੇ ਆ।
ਅੱਛਾ,
ਮੰਮੀ ਪਾਣਗੇ ਆ ਕੇ।
ਮੰਮੀ ਤੋਂ ਪਵਾਉਗੀ।
ਇੱਕ ਵਾਰੀ ਪਹਿਲਾਂ ਵੀ ਪਾਇਆ ਸੀ ਅਸੀਂ, ਇੰਨਾ ਸਵਾਦ ਬਣਿਆ, ਉਹ ਖਾ ਵੀ ਲਿਆ, ਦੋ ਦਿਨ ਚ ਹੀ ਖਤਮ।
ਹਮ, ਬਹੁਤ ਟੇਸਟੀ ਤਾਂ ਹੀ ਤਾਂ
Anmol ਨੇ ਤਾਂ ਗਾਜਰਾਂ ਨਹੀਂ ਖਾਂਦੀ, ਅਚਾਰ ਤਾਂ ਖਾ ਵੀ ਲਿਆ ਨੇ ਫਿਰ ਵੀ।
ਤਾਂ ਹੀ ਤਾਂ ਫਿਰ ਹੁਣ ਹੋਰ ਪਾਉਣ ਲੱਗਿਆ ਦੇ।
ਪਹਿਲਾਂ ਮੈਂ ਖਾਂਦੀ ਨਹੀਂ ਸੀ।
ਮੈਂ ਤੇ ਤੇਰੇ ਲਈ ਕੀਤਾ ਤਿਆਰ।
ਹੋਰ।
ਦਾਦੀ ਆਣਗੇ ਨਾ ਫਿਰ, ਹੁਣ ਦਵਾਈ ਲੈਣ ਗਏ ਹੋਏ ਨਾ, ਫਿਰ ਪਵਾਵਾਂਗੇ ਅਚਾਰ।
ਹੂੰ।
ਇੱਧਰ ਤਾਂ ਸਾਰੇ ਖਿਲਾ ਦੇ।
ਅਚਾਰ ਦੇ ਤਾਂ ਸਾਰੇ ਫੈਨ ਹੋ ਗਏ ਮੰਮੀ ਵਾਲੇ ਵੀ।
ਹਾਂ, ਵਧੀਆ ਪਾਇਆ ਸੀ।
ਹਮ ਟੇਸਟੀ ਜਿਹਾ ਵੀ ਉਰੀ ਵੀ ਕਹਿੰਦੇ ਨੇ।
ਅਸੀਂ ਤਾਂ ਆਪ ਕੱਚਾ ਹੀ ਖਾ ਗਏ ਸੀ ਐ, ਸਵਾਦ ਲੱਗਦਾ।
ਉਹ ਤਾਂ ਆਪ ਕਰਦੀ ਸੀ, ਕਹਿੰਦੀ ਮੰਮਾ ਬਹੁਤ ਜੰਮੀ ਹੋਈ ਅਚਾਰ ਬਣਾਇਆ ਦਾਦੀ ਨੇ।
ਹੂੰ।
ਫਿਰ ਮੈਂ ਕਿਹਾ ਚੱਲ ਥੋੜਾ ਜਿਹਾ ਹੋਰ ਪਾ ਲੈਂਦੇ ਹਾਂ।
ਮਾੜੀ ਜਿਹੀ ਲੱਗ ਲੈਂਦੇ ਹੋਰ, ਫਿਰ ਇਕੱਠਾ ਕਰਕੇ ਰੱਖ ਦੀ ਕਿ ਮੰਮੀ ਆਪੇ ਪਾ ਦੇਣਗੇ ਆ ਕੇ, ਹਨਾ।
ਹੋਰ।
ਚਲੋ ਚਾਚੀ ਦੇਖਦੇ ਸਾਨੂੰ ਕੀ ਦਿਖਾ ਰਹੇ ਨੇ, ਕਮਰੇ 'ਚ ਲੈ ਕੇ ਆਏ ਨੇ।
ਚਾਚੀ ਸੂਟ ਆ ਦੇਖ, ਸੂਟ ਕਿੰਨਾ
ਚਾਚੀਜ਼ ਸੂਟ ਦੇਖੋ।
ਇਹ ਤਾਂ ਮੇਰੇ ਨਾਲ ਦਾ ਹੀ ਲੱਗਦਾ ਨਾ, ਹਨਾ?
ਹਾਂ,
ਹਮ ਕੱਪੜੇ ਦਾ ਫਰਕ ਹੈ ਬਸ।
ਆ ਦੇਖ, ਦੁਪੱਟਾ ਦੁਪੱਟਾ ਵੀ ਉਹਦੇ ਨਾਲ ਹੀ ਹੈ, ਉਦਾਂ ਦਾ ਹੀ ਹੈ।
ਸੋਹਣਾ ਸੂਟ ਤਾਂ।
ਇਹ ਬਣਾਉਣਾ ਹੁਣ ਆਪਾਂ ਇੱਕ ਪਲੇਨ ਸੀਣਾ ਆਪਾਂ ਡਿਜ਼ਾਈਨ ਕਰਕੇ ਹੁਣ।
ਆਹਾ।
ਬਾਹਾਂ ਦਾ ਡਿਜ਼ਾਈਨ ਨਾ ਇਹ ਤੇ ਨਹੀਂ ਪਾਉਂਦੀ ਕਿਉਂਕਿ ਇੱਥੇ ਤਾਂ ਵਰਕ ਹੈ।
ਇਹ ਤੇ ਤਾਂ ਕਿਉਂਕਿ ਇਹ ਪਹਿਲ ਹਾਂ, ਸਾਰਾ ਤਾਂ ਡਿਜ਼ਾਈਨ ਹੈਗਾ ਹੀ ਇਹਦਾ ਤਾਂ।
ਪਲੇਨ ਤੇ ਬਣਾਉਂਗੀ, ਪਲੇਨ ਪਿਆ ਮੇਰਾ ਕਰੇਪ ਸਿਲਕ ਦਾ, ਕਰੇਪ ਚ ਹੀ ਹੈ ਉਹ ਵੀ। ਉਹ ਬਣਾਉਣਾ ਹੈ।
ਹੂੰ। ਸੂਟ ਤਾਂ ਸੋਹਣਾ।
ਇਹਦੀ ਲਾਈਨਿੰਗ ਲਿਆਣੀ ਹੈ, ਪਰ ਇਹ ਜਰੀ ਦਾ ਧਾਗਾ ਚੁਭੂਗਾ ਇਹ।
ਟੈਨਸ਼ਨ ਪੈ ਗਈ।
ਦੁਪਹਿਰੇ ਕੀ ਬਣਾਈਏ ਕਹਿੰਦੇ।
ਦੇ ਦੇ, ਗੋਭੀ ਪਈ ਹੈ, ਗੋਭੀ ਬਣਾ ਲਾਂਗੇ।
ਨਾਲੇ ਮੰਮੀ ਨੇ ਰਾਤ ਕੱਟੀ ਸੀ।
ਬਣਾਈ ਨਹੀਂ ਨਾ ਹਜੇ ਤੇ, ਬਣਾਵਾਂਗੇ ਥੋੜੀ ਜਿਹੀ, ਬਣਾ ਕੇ ਰੱਖ ਲੈਂਦੇ ਹਾਂ।
ਬਣਾਈ ਨੀ? ਲੈ ਗੋਭੀ ਬਣਾ ਲਿਓ ਫਿਰ।
ਹੂੰ।
ਕਿੰਨੇ ਖਾਧੀ ਸੀ ਉਹ ਸੱਚ ਰਾਤ ਇੰਨੀ ਠੰਡ 'ਚ?
ਹੈਂ?
ਕੁਲਫੀ ਕਿਹਨੇ ਖਾਧੀ ਸੀ, ਤੁਸੀਂ?
ਮੈਂ ਵੀ ਕਹਾਂ, ਮੈਂ ਕਿਹਾ ਕਿਸੇ ਨੇ ਕੁਲਫੀ ਇੰਨੀ ਵਧੀਆ ਮੌਸਮ।
ਇਹਨਾਂ ਤੋਂ ਮੰਗਾਈ ਸੀ ਜੀ, ਸਿੱਧੂ ਨੂੰ ਨਹੀਂ ਦਿੱਤੀ, ਉਹਨਾਂ ਨੂੰ ਨਹੀਂ ਪਤਾ।
ਮੈਂ ਕਿਹਾ ਜੇ ਸਟਾਰਟਿੰਗ ਨਹੀਂ ਹੋਈ ਕੁਲਫੀ ਦੀ ਦੀ ਪਹਿਲੀ ਛਕ ਗਈ।
ਉਹਨਾਂ ਤੋਂ ਮੰਗਾਈ ਸੀ, ਕੋਈ ਖਾਧਾ ਪੀਤਾ ਜੀ ਕਰਦਾ ਸੀ। ਇਹਨਾਂ ਨੂੰ
ਹੁਣ ਜੀ ਕਰਦਾ
ਮੈਂਗੋ ਵਾਲੀ
ਤਾਂ ਦਿੱਤੀ ਹੋਈ ਨਹੀਂ ਮੈਂ ਜਵਾਕਾਂ ਨੂੰ,
ਹਾਂ ਠੰਡਾ ਠੰਡਾ। ਸਾਨੂੰ ਦਿੱਤੀ ਨਹੀਂ।
ਮੈਂ ਸੋਚਿਆ ਕਿਤੇ ਮੈਨੂੰ ਹੀ ਉਹ ਹੀ ਲੱਗਦਾ। ਮੈਂ ਕਿਹਾ ਨਹੀਂ,
ਜਵਾਕਾਂ ਨੂੰ ਤਾਂ ਦਿੱਤੀ ਨਹੀਂ। ਉਦੋਂ ਵੀ ਜਦੋਂ ਸੌਂ ਗਏ ਉਸ ਤੋਂ ਬਾਅਦ ਖਾਧੀ ਆ।
ਜਦੋਂ ਅਸੀਂ ਸੋ ਗਏ ਮੰਮਾ ਨੇ ਉਦੋਂ ਖਾਧੀ।
ਮੰਮੀ ਨੂੰ ਕਿਹਾ, ਮੈਂ ਕਿਹਾ ਮੰਮੀ ਲੱਸੀ ਲਿਆ ਦਿਓ, ਮੇਰਾ ਤਾਂ ਲੱਸੀ ਪੀਣ ਨੂੰ ਜੀ ਕਰਦਾ।
ਕਹਿੰਦੇ ਸੀ ਮੰਮੀ, ਕਹਿੰਦੇ ਅੱਜ ਲੈ ਕੇ ਆਉਂਗੀ, ਦੇਖਦੇ ਆਉਣਗੇ ਤਾਂ ਫਿਰ ਹੁਣ ਦਵਾਈ ਲੈ ਕੇ ਫਿਰ ਦੇਖਦੇ ਆ।
ਮੈਂ ਕਿਹਾ ਲੱਸੀ ਲਿਆਈਏ।
ਗਾਇਸ, ਹੁਣ ਬਣਾਈ ਸੀਗੀ ਮੰਮਾ ਨੇ ਦੇਖੋ ਗੋਭੀ ਦੀ ਸਬਜ਼ੀ। ਤਾਂ ਮੇਰਾ ਹਨਾ ਮੈਨੂੰ ਜ਼ਿਆਦਾ ਲੱਗ ਰਹੀ ਸੀ ਭੁੱਖ, ਤਾਂ ਮੰਮਾ ਨੇ ਹਲੇ ਰੋਟੀ ਬਣਾਈ ਨਹੀਂ ਹੈਗੀ। ਤਾਂ ਮੈਂ ਹਨਾ ਬ੍ਰੈਡ ਦੇ ਵਿੱਚ ਜਿਹੜੀ ਹੈਗੀ ਚੰਗੀ ਤਰ੍ਹਾਂ ਗੋਭੀ ਦੀ ਸਬਜ਼ੀ ਪਾ ਕੇ ਫਿਰ ਉਹਨੂੰ ਤਵੇ 'ਤੇ ਜਿਹੜਾ ਟੋਸਟ ਕਰਕੇ ਉਹਦੇ ਵਿੱਚ ਸਬਜ਼ੀ ਪਾ ਕੇ ਫਿਰ ਮੈਂ ਉਹਨੂੰ ਚੰਗੀ ਤਰ੍ਹਾਂ ਉਹਦੇ 'ਤੇ ਮਸਾਲੇ ਜਿਹੇ ਪਾ ਕੇ ਬਣਾ ਲਏ। ਦੇਖੋ ਕਿੰਨਾ ਟੇਸਟੀ ਲੱਗ ਰਿਹਾ ਇਹ। ਤਾਂ ਹੁਣ ਮੈਂ ਇਹਨੂੰ ਖਾਂਦੀ ਹਾਂ, ਦੇਖਦੀ ਹਾਂ ਕਿਹੋ ਜਿਹਾ। ਜੀ ਕਰਦਾ ਮੈਂ ਸਾਰੀ ਸਬਜ਼ੀ ਜਿਹੜੀ ਹੈਗੀ ਆ ਬ੍ਰੈਡ ਨਾਲ ਹੀ ਖਾ ਜਾ, ਇੰਨਾ ਟੇਸਟੀ ਬਣਿਆ ਮੈਂ ਕਹਿ ਨਹੀਂ ਸਕਦੀ। ਵਾਹ। ਮੰਮਾ ਨੂੰ ਵੀ ਦਿਖਾ ਕੇ ਆਉਂਦੀ ਹਾਂ। ਮੰਮਾ ਦੇਖੋ ਮੈਂ ਆ ਬਣਾਇਆ।
ਕਿਉਂਕਿ ਉਹ ਚੋਂ ਗਲਾ ਨਹੀਂ ਨਿਕਲ ਰਿਹਾ ਜੇ ਥੱਲੋਂ ਵੱਢਦੇ।
ਸਬਜ਼ੀ ਦਾ
ਹੂੰ
ਰੋਟੀ ਨਾਲ ਨਹੀਂ ਖਾਣਾ, ਬ੍ਰੈਡ ਨਾਲ ਤਾਂ ਖਾ ਲੈਣਾ।
ਵਾਓ, ਦੇਸੀ, ਇਹ Anmol ਨੇ ਦੇਸੀ ਟੋਸਟ ਬਣਾਇਆ।
ਹਾਂ, ਬ੍ਰੈਡ ਨਾਲ ਜ਼ਿਆਦਾ ਵਧੀਆ ਲੱਗਦਾ।
ਆ ਦੇਸੀ
ਹੂੰ।
ਚੱਲ ਜੇ ਹੁਣ ਵਧੀਆ, ਜੇ ਸਵਾਦ ਲੱਗਿਆ ਫਿਰ ਮੈਨੂੰ ਵੀ ਦੱਸੀ,
ਇਹਨੂੰ ਇਹਨੂੰ ਇਦਾਂ ਦੇ ਕੰਮ ਤਾਂ ਬਥੇਰੇ ਆਉਂਦੇ ਆ। ਹਾਂ, ਰੋਟੀ ਨਾਲ ਨਹੀਂ ਸਬਜ਼ੀ ਲੱਗਦੀ, ਏਦਾਂ ਤਾਂ ਦੇਖ ਲਓ ਜਿੱਦਾਂ ਮਰਜ਼ੀ।
ਖਾ ਕੇ ਦੱਸਦੀ ਵੇ ਚਾਚੀ ਵੀ ਬਣਾ ਲੂ, ਠੀਕ ਹੈ?
ਹੂੰ ਖਾ ਵੀ ਲੈ ਉਹਨੂੰ, ਹੁਣ ਸੁੱਟਣਾ ਨਹੀਂ, ਖਾ ਲਾ।
ਬਹੁਤ ਸਵਾਦ ਬਣਿਆ। ਖਾਣੀ ਹੈ।
ਹਾਂ,
ਮੰਮਾ ਹੁਣ ਰੋਟੀ ਬਣਾਈ ਜਾਂਦੇ ਸੀ, ਤਾਂ ਮੈਂ ਮੰਮਾ ਨੂੰ ਕਹਿ ਕੇ ਆਉਂਦੀ ਹਾਂ ਮੇਰੀ ਪਰੌਂਠੀ ਲਾ ਦਿਓ।
ਇਹ ਕੌਣ ਆਉਂਦੀ ਆ? ਮੈਂ ਵੀ ਦੇਖਾਂ, ਮੈਂ ਪਹਿਲਾਂ ਦੇਖੀ ਗਈ ਦੇਖੀ ਗਈ।
ਮੰਮਾ,
ਹਾਂ ਹਾਂ,
ਮੰਮਾ ਮੇਰੀ ਪਰੌਂਠੀ ਲਾ ਦਿਓ, ਠੀਕ ਹੈ?
ਨਾ ਰੋਟੀ ਨਹੀਂ ਲੰਘਦੀ।
ਨਹੀਂ,
ਹੂੰ ਅਨਮੋਲ, ਐ ਨਾ ਪੁੱਤ, ਰੋਟੀ ਖਾਇਆ ਕਰੋ।
ਹਾਂ, ਹੁਣ ਤਾਂ ਖਾ ਲਿਆ।
ਪਰੌਂਠੀ ਜ਼ਿਆਦਾ ਵਧੀਆ ਲੱਗਦੀ ਹੈ ਉਹਦੇ ਨਾਲ, ਗੋਭੀ ਨਾਲ।
ਪਰੌਂਠੀ ਬਣਾ ਦੂੰਗੀ।
ਅੱਜ ਕੀ ਹੋ ਗਿਆ ਚਾਚੀ, ਸਵੇਰੇ ਵਾਲੀ ਡਿਸ਼ ਦੁਪਹਿਰੇ?
ਚਾਚੂ ਹੈ ਨਹੀਂ ਗੇ, ਚਾਚੂ ਗਏ ਹੋਏ ਨੇ ਗੇੜੇ ਤੇ ਜੰਮੂ। ਫਿਰ ਹੁਣ ਮੈਂ ਕਿਹਾ ਪਰੌਂਠੀ ਬਣਾ ਲੈਂਦੇ ਹਾਂ ਆਪਦੀ ਸਬਜ਼ੀ ਨਾਲ ਕੱਲੀ ਕਰਕੇ।
ਵੈਸੇ ਤਾਂ ਮੈਂ ਵੀ ਉਹੀ ਖਾਧੀ ਹੈ।
ਕਈ ਵਾਰੀ ਪਰੌਂਠੀ ਖਾਣ ਦਾ ਦਿਲ ਕਰਦਾ, ਸਵਾਦ ਲੱਗਦੀ ਹੈ।
ਹੂੰ।
ਦੀਦੀ ਨੇ ਖਾ ਲਈ ਰੋਟੀ?
ਖਾ ਲਈ।
ਹਾਂ, ਖਾ ਲਈ, ਛਕਿਆ ਰੋਟੀ ਖਾ ਕੇ।
ਮੰਮਾ ਹੁਣ ਧੋ ਰਹੇ ਨੇ ਭਾਂਡੇ।
ਬਸ ਮੈਂ ਵੀ ਹੁਣ ਖਾਊਂਗੀ ਆਪਦੀ ਪਰੌਂਠੀ।
ਸੁੱਕੇ ਭਾਂਡੇ ਲਾ ਦੇਣੇ ਸੀ ਚਾਹ ਤਾਂ ਮਾੜੇ।
ਹਾਂਜੀ ਹਾਂ, ਰੋਟੀ ਖਾ ਕੇ ਲਾਉਂਦੇ ਦੀਦੀ ਆ ਦੇਖੋ।
ਹੁਣ ਤਾਂ ਮੈਂ ਹੀ ਲਾ ਦੂੰਗੀ, ਹੁਣ ਤੇ ਰੋਟੀ ਖਾਣ ਦੀ ਕਰਨੀ ਆ।
ਫਿਰ ਉਹ ਹੁਣ ਤੁਹਾਡੀ ਇੱਛਾ ਹੈ ਵੀ ਜੇ ਲਾਉਂਗੇ ਤਾਂ, ਮੈਂ ਕਿਹਾ ਉਹ ਤੁਹਾਡੀ ਇੱਛਾ ਹੈ, ਹੁਣ ਲਾ ਦਿਓ ਫਟਾਫਟ।
ਹਾਂ ਹਾਂ ਹਾਂ, ਇੱਛਾ ਕੀ ਲਾਉਂਗੀ ਹੁਣ? ਹਾਂ, ਇੱਛਾ ਹਾਂ, ਚੱਲ।
ਲਾਣੇ ਚਾਹੀਦੇ ਆ, ਵਧੀਆ ਗੱਲ ਆ, ਪਤਲੇ ਹੋ ਨਾ ਦੇਖ।
ਸਿੱਧੂ ਜੀ ਉੱਠ ਜੋ।
Sidhu ਜੀ, ਸਿੱਧੂ ਜੀ, ਸਿੱਧੂ ਜੀ ਉੱਠੋ। ਗਾਇਸ, ਸਿੱਧੂ ਵੀ ਉੱਠ ਗਿਆ, ਉੱਠ ਗਿਆ ਮੰਮਾ।
ਉਹ ਮੇਰਾ ਬੱਚਾ ਉੱਠ ਗਿਆ ਜੀ, ਮੇਰੀ ਗਿੱਗੀ ਮੋਗੀ ਉੱਠ ਗਈ ਓਏ। ਚਾਹ ਪੀਊਗਾ ਹੈ? ਚੱਲ ਮੈਂ ਦਿੰਦੀ ਹਾਂ ਚਾਹ ਮੇਰੇ ਸੋਹਣੇ ਨੂੰ।
ਚਲੋ ਬਈ, ਚਾਹ ਬਣਾ ਦਿਓ, ਸਾਨੇ ਵੀ ਪੀਣੀ ਹੈ।
ਚਾਹ ਦਈਏ ਮੇਰੇ ਸੋਹਣੇ ਨੂੰ, ਲੈ ਕੇ ਆਉਣੀ ਆ।
ਆਟਾ। ਕੀ ਬਣਾ ਰਹੇ ਹੋ ਅੱਜ, ਸਬਜ਼ੀ ਕਿਹੜੀ?
ਅੱਜ ਪਕੌੜੀਆਂ।
ਹੁਣ ਮੈਂ ਕਰਾਉਣੀ ਇਹਨਾਂ ਨੂੰ ਪੜ੍ਹਾਈ, ਠੀਕ ਹੈ? ਪਹਿਲਾਂ ਇੱਕ ਗੱਲ ਕਹਿਤੀ, ਸਾਰਿਆਂ ਨੂੰ ਚੁੱਪ ਕਰਕੇ ਬੈਠਣਾ ਹੈ, ਕਿਸੇ ਨੇ ਰੌਲਾ ਨਹੀਂ ਪਾਉਣਾ, ਠੀਕ ਹੈ? ਕਿਉਂਕਿ ਹੁਣ ਮੰਮਾ ਹੋਰੇ ਪਾਠ ਕਰਨ ਜਾ ਰਹੇ ਨੇ, ਠੀਕ ਹੈ? ਆਪਣੀ ਪੈਨਸਲ ਤੇ ਰੇਜ਼ਰ ਕੱਢੋ। ਗਾਇਸ, ਅਭੀ ਤੇ ਸਿੱਧੂ ਨੂੰ ਤਾਂ ਜਿਹੜਾ ਹੈਗਾ ਕੰਮ ਦੇਤਾ, ਹੁਣ ਦਿੰਨੇ ਆ ਏਕਮ ਨੂੰ। ਚਲੋ ਦਿੰਨੇ ਆ। ਮੰਮਾ ਹੋਰੇ ਅਰਦਾਸ ਕਰ ਰਹੇ ਨੇ ਤੇ ਆ ਪੜ੍ਹ ਰਹੇ ਨੇ। ਮੈਂ ਸਿੱਧੂ ਨੂੰ ਕੰਮ ਪਾਤਾ ਸੀ, ਅਭੀ ਵੀ, ਏਕਮ ਵੀ। ਤੇ ਗਾਇਸ, ਸਿੱਧੂ ਹੋਰੇ ਕਹਿ ਰਹੇ ਸੀ ਕਿ ਸਾਨੂੰ ਭੁੱਖ ਲੱਗੀ ਹੈ ਤੇ ਮੰਮਾ ਨੇ ਹਲੇ ਰੋਟੀ ਬਣਾਈ ਨਹੀਂ ਸੀ, ਤਾਂ ਇਹਨਾਂ ਨੂੰ ਮੈਗੀ ਬਣਾ ਕੇ ਦੇਤੀ। ਗਾਇਸ, ਅੱਜ ਦੇ ਵਲੌਗ ਨੂੰ ਇੱਥੇ ਐਂਡ ਕਰਦੇ ਹਾਂ। ਦੇਖੋ, ਸਿੱਧੂ ਤਾਂ ਸੋ ਗਿਆ ਤੇ ਮੈਨੂੰ ਵੀ ਨੀਂਦ ਆ ਰਹੀ ਹੈ, ਮੈਂ ਵੀ ਸੋਨੀ ਆ। ਤੇ ਅੱਜ ਦੇ ਵਲੌਗ ਨੂੰ ਇੱਥੇ ਐਂਡ ਕਰਦੇ ਹਾਂ। ਜੇ ਵਲੌਗ ਵਧੀਆ ਲੱਗਿਆ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਅਗਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਜਲਦੀ ਨੈਕਸਟ ਵਲੌਗ ਦੇ ਵਿੱਚ, ਉਦੋਂ ਤੱਕ take care and bye bye. Bye guys.